ਅਕਾਲ ਜੀ, ਤੁਹਾਡੀ ਗਿਆਰੀ ਵਿੱਚ ਨਵੇਂ ਬਲੌਗ ਨਾਲ ਹਾਜ਼ਰ ਹਾਂ ਜੀ। ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਨਗਰ ਜਰਗ। ਅੱਜ ਉਹਨਾਂ ਦਾ ਇਹ ਜਿਹੜਾ ਸਥਾਨ ਹੈ ਜੀ, ਜਰਗ ਵਿਖੇ ਸਥਾਪਿਤ ਕੀਤਾ ਗਿਆ ਹੈ। ਆਹ ਵੇਖੋ, ਆਹ ਦਰਬਾਰ ਸਾਹਿਬ ਆ ਜੀ ਤੇ ਆਹ ਸਾਰਾ ਇਹਨਾਂ ਦਾ ਪੰਡਾਲ ਹੈ, ਪੰਡਾਲ। ਆਓ ਤੁਹਾਨੂੰ ਆਪਾਂ ਅੱਜ ਅੱਗੇ ਵਿਖਾਉਂਦੇ ਇਹਨਾਂ ਦਾ ਇੱਥੇ ਜਿਹੜਾ ਇਹਨਾਂ ਬਣਾਇਆ ਹੋਇਆ ਜਰਗ ਵਿਖੇ ਸਥਾਨ। ਅੱਜ ਪੂਰਾ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਜਗ੍ਹਾ ਦੀ। ਅੱਜ ਐਤਵਾਰ ਕਰਕੇ। ਆਹ ਵੇਖੋ ਜੀ, ਇਹਦੇ ਬੈਕ ਸਾਈਡ ਤੇ ਆ ਬਿਲਡਿੰਗ ਆ ਜੀ।
ਇਹ ਭੋਰਾ ਸਾਹਿਬ ਬਣਿਆ।
ਇਹ ਭੋਲਾ ਸਾਹਿਬ ਬਣਾਇਆ, ਭੋਲਾ ਸਾਹਿਬ ਬਾਬਾ ਜੀ ਦਾ। ਇੱਥੇ ਵੀ ਕਾਫੀ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਆ। ਜੀ ਆਇਆਂ ਨੂੰ ਲਿਖਿਆ ਹੋਇਆ, ਉਹ ਵੇਖੋ, ਜੀ ਆਇਆਂ ਨੂੰ। ਆਹ ਐਂਟਰੀ ਗੇਟ ਇਹਦਾ, ਐਂਟਰੀ ਗੇਟ ਆ। ਪਿੱਛੇ ਬੈਕ ਸਾਈਡ ਦਰਬਾਰ ਸਾਹਿਬ ਆ, ਇਹਦੇ ਪਿੱਛੇ ਇਹਦੇ ਬੈਕ ਸਾਈਡ ਹੀ ਭੋਲਾ ਸਾਹਿਬ ਬਣਾਇਆ ਹੋਇਆ। ਆਹ ਵੇਖੋ ਜੀ, ਇਹਨਾਂ ਨੇ ਇੱਥੇ ਲਗਾਏ ਹੋਏ ਨੇ ਪੇੜ ਪੌਦੇ ਲਗਾਏ ਹੋਏ ਨੇ, ਗਮਲੇ ਤਰ੍ਹਾਂ ਤਰ੍ਹਾਂ ਦੇ। ਆਹ ਵੇਖੋ ਜੀ, ਵੱਧ ਤੋਂ ਵੱਧ ਕਰਦੇ ਕਰੋ ਸਬਸਕ੍ਰਾਈਬ ਚੈਨਲ ਨੂੰ, ਸ਼ੇਅਰ ਕਰਦੇ ਕਰੋ ਇਹੋ ਜਿਹੀਆਂ ਵੀਡੀਓ ਦੇਖਣ ਲਈ। ਆਹ ਵੇਖੋ ਜੀ, ਕਿੰਨਾ ਵਧੀਆ ਇੱਥੇ ਮਾਹੌਲ ਆ। ਇਹ ਨਗਰ ਜਰਗ ਦਾ, ਜਰਗ ਦਾ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਸਥਾਨ ਬਣਿਆ ਹੋਇਆ ਜੀ ਇਹ। ਬੜੀ ਆਨੰਦ ਆਉਂਦਾ ਵਾ ਇੱਥੇ ਆ ਕੇ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਆਹ ਵੇਖੋ ਜੀ, ਇੱਥੇ ਸਰੋਵਰ ਵੀ ਬਣਾ ਤਾ। ਪਹਿਲਾਂ ਇਹ ਜਗ੍ਹਾ 'ਤੇ ਮੈਂ ਆਇਆ ਸੀ ਪਹਿਲਾਂ, ਤੇ ਪਹਿਲਾਂ ਇਹ ਜਗ੍ਹਾ ਕੱਚੀ ਹੁੰਦੀ ਸੀ, ਕੱਚੀ ਬਣਾਈ ਹੋਈ ਸੀ ਜਗ੍ਹਾ। ਤੇ ਆਹ ਦੇਖੋ ਜੀ, ਇੱਥੇ ਹੁਣ ਸਰੋਵਰ ਬਣਾ ਤਾ। ਆਹ ਟੈਂਕੀ ਆ ਇੱਥੇ ਦੀ, ਆਹ ਬਾਥਰੂਮ ਨੇ ਜੈਂਟਸ ਤੇ ਲੇਡੀਜ਼ ਲਈ। ਤੇ ਆਹ ਹੈਗਾ ਜੀ ਭੋਲਾ ਸਾਹਿਬ, ਉਹਦੇ ਦਰਬਾਰ ਸਾਹਿਬ ਦੇ ਪਿੱਛੇ ਬਣਾਇਆ ਹੋਇਆ। ਇਹ ਤੁਹਾਨੂੰ ਵੀ ਦਿਖਾਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਚੈਨਲ ਨੂੰ ਆਪਣਾ Sandeep_YT ਯੂਟਿਊਬਰ। ਵੱਧ ਤੋਂ ਵੱਧ ਹੌਸਲਾ ਵਧਾਓ ਜੀ। ਇਹੋ ਜਿਹੀਆਂ ਹੋਰ ਵੀਡੀਓ ਲੈਣ ਲਈ ਆਪਾਂ ਅੱਗੇ ਤੁਹਾਨੂੰ ਦਿਖਾਵਾਂਗੇ ਗੇਟ ਦੇ। ਅੱਜ ਐਤਵਾਰ ਕਰਕੇ ਇਸ ਜਗ੍ਹਾ ਸ਼ਾਂਤੀ ਬਹੁਤ ਆ ਜੀ, ਨਹੀਂ ਤਾਂ ਐਤਵਾਰ ਵਾਲੇ ਦਿਨ ਇੱਥੇ ਭੀੜ ਬਹੁਤ ਹੁੰਦੀ ਆ ਤੇ ਕਾਫੀ ਸੰਗਤ ਦੂਰੋਂ ਨੇੜੇ ਚੱਲ ਕੇ ਆਉਂਦੀ ਆ ਤੇ ਕਈ ਵਾਰ ਤਾਂ ਇੱਥੇ ਦੀਵਾਨ ਵੀ ਲੱਗੇ ਹੁੰਦੇ ਨੇ। ਦਿਖਾਉਂਦੇ ਆਪਾਂ। ਆ ਚੱਲੀਏ ਜੀ ਆਪਾਂ ਭੋਲਾ ਸਾਹਿਬ। ਆਹ ਵੇਖੋ ਜੀ ਬਾਬਾ ਜੀ ਦਾ ਭੋਲਾ ਸਾਹਿਬ। ਇੱਥੇ ਦਾ ਵਿਊ ਦੇਖੋ ਜੀ, ਕਿੱਡੇ ਕਿੱਡੇ ਦਰਖਤ ਨੇ। ਆਹ ਦਰਖਤ ਵੇਖੋ, ਆਹ ਵੇਖੋ ਜੀ, ਇੱਥੇ ਨਾਲ ਦੀ ਨਾਲ ਇੱਥੇ ਪਾਰਕਿੰਗ ਬਣਾਈ ਹੋਈ ਆ ਬੈਠਣ ਵਾਸਤੇ। ਆਹ ਦੇਖੋ ਜੀ, ਬਾਗ ਬਗੀਚੇ ਬਾਬਾ ਜੀ ਦੇ ਬਣਾਏ ਹੋਏ ਨੇ ਇੱਥੇ ਦੇ। ਇੱਥੇ ਅੱਜ ਸ਼ਾਂਤੀ ਬਹੁਤ ਆ, ਨਹੀਂ ਤੇ ਇੱਥੇ ਬੜਾ ਇਕੱਠ ਹੁੰਦਾ ਵਾ ਜਦੋਂ ਇੱਥੇ ਬਰਸੀ ਮਨਾਈ ਜਾਂਦੀ ਹੈ ਬਾਬਾ ਜੀ ਦੀ।
ਆਹ ਵੇਖੋ ਜੀ ਉੱਤੇ ਵੀ।
ਬਿਲਡਿੰਗ ਵੀ ਦਿਖਾ।
ਆਹ ਵੇਖੋ ਜੀ ਬਿਲਡਿੰਗ ਵੀ। ਆਹ ਪਿੱਛੇ ਦਰਬਾਰ ਸਾਹਿਬ ਦੇ ਪਿੱਛੇ ਬਣਾਇਆ ਇਹਨਾਂ ਨੇ ਜੀ ਭੋਰਾ ਸਾਹਿਬ। ਆ ਬਾਬਾ ਜੀ ਖੜ੍ਹੀ ਆ ਗੱਡੀ। ਪਹਿਲੇ ਜ਼ਮਾਨਿਆਂ ਵਿੱਚ ਗੱਡੀ ਦਾ ਬੜਾ ਜ਼ਿਕਰ ਕੀਤਾ ਗਿਆ ਸੀ ਤੇ ਗੱਡੀ ਬਾਬਾ ਜੀ ਦੀ ਖੜ੍ਹਾਈ ਹੋਈ ਆ ਉਹਨਾਂ ਦੀ ਯਾਦ ਵਿੱਚ। ਆਹ ਭੋਰਾ ਸਾਹਿਬ ਜੀ, ਆਪਾਂ ਐਂਟਰ ਹੁੰਦੇ ਹਾਂ, ਦਿਖਾਉਂਦੇ ਤੁਹਾਨੂੰ ਅੱਗੇ। ਕਰ ਲਓ ਦਰਸ਼ਨ ਜੀ ਭੋਰਾ ਸਾਹਿਬ ਜੀ ਦੇ। ਇਹ ਬਾਬਾ ਜੀ ਦਾ ਭੋਰਾ ਸਾਹਿਬ ਆ, ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਸਥਾਨ ਆ ਜੀ। ਆਹ ਵੇਖੋ, ਬਾਬਾ ਜੀ ਤਸਵੀਰਾਂ ਲਾਈਆਂ ਹੋਈਆਂ। ਆਹ ਵੇਖੋ ਜੀ ਭੋਰਾ ਸਾਹਿਬ। ਕਰ ਲਓ ਜੀ ਦਰਸ਼ਨ ਬਾਬਾ ਜੀ ਦੇ, ਭੋਰਾ ਸਾਹਿਬ ਜੀ ਦੇ। ਇਹ ਭੋਰਾ ਸਾਹਿਬ ਆ ਜੀ ਬਾਬਾ ਜੀ ਦਾ।
ਅੰਦਰੋਂ ਨਾ ਬਣਾ ਕੇ ਵਧੀਆ ਨਾ, ਬਸ ਕਰ।
ਕਾਫੀ ਸ਼ਾਂਤੀ ਮਿਲਦੀ ਇੱਥੇ ਆ ਕੇ। ਤੁਸੀਂ ਵੀ ਇੱਥੇ ਆਇਓ ਜਰਗ ਪਿੰਡ ਵਿੱਚ। ਸਿੰਘ ਜੀ ਬਾਬਾ ਜੀ ਦਾ ਮਹਿੰਦਰ ਸਿੰਘ ਬਾਬਾ ਜੀ, ਇਹਨਾਂ ਦੀ ਬੜੀ ਚੜ੍ਹਦੀ ਕਲਾ ਹੁੰਦੀ ਸੀ ਪਹਿਲਾਂ।
ਮਹਿੰਦਰ ਸਿੰਘ। ਜਿਨ੍ਹਾਂ ਦੀ ਦੇਖ ਹੇਠ ਇਹ ਚੱਲ ਰਿਹਾ ਸੀ। ਹੁਣ ਭੁਪਿੰਦਰ ਸਿੰਘ ਨੇ
ਆਹ ਹੁਣ ਜੀ ਭੁਪਿੰਦਰ ਸਿੰਘ ਮਹਾਂਪੁਰਖ ਨੇ ਬਾਬਾ ਜੀ, ਹੁਣ ਉਹ ਉਹਨਾਂ ਦਾ ਸਾਂਭ ਰਹੇ ਨੇ ਗੱਦੀ। ਇਹ ਸਾਰਾ ਜੀ ਭੋਰਾ ਸਾਹਿਬ ਦਾ ਕਮਰਾ ਵਾ ਤੇ ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਜੀ, ਆਹ ਵੇਖੋ।
ਬਾਬਾ ਜੀ ਤਸਵੀਰਾਂ ਨਹੀਂ, ਸਰੂਪ ਕਹੀ ਜਾਂਦੇ, ਸਰੂਪ ਲੱਗੇ।
ਤਸਵੀਰਾਂ, ਸਰੂਪ।
1.5, 12,000।
ਤੁਸੀਂ ਵੀ ਆਪਣੇ ਇੱਕ ਦਿਨ ਕੱਢ ਕੇ ਇੱਥੇ ਆਇਓ ਜਰਗ ਪਿੰਡ ਵਿੱਚ। ਇੱਥੇ ਦੀ ਸ਼ਾਂਤੀ ਜਿਹੜੀ ਮਿਲਦੀ ਆ, ਸਕੂਨ ਮਿਲਦਾ ਵਾ ਜਿਹੜਾ, ਬਹੁਤ ਵਧੀਆ ਤੇ ਆਨੰਦ ਮਿਲਦਾ ਵਾ।
ਬਹੁਤ ਨੇ।